ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ।
ਤਾਂ ਤੀਸਰੀ ਉਦਾਸੀ ਸੰਪੂਰਨ ਕਰਨ ਮਗਰੋਂ ਗੁਰੂ ਪਾਤਸ਼ਾਹ ਜੀ ਕੁਝ ਮਹੀਨੇ ਕਰਤਾਰਪੁਰ ਟਿਕਦੇ ਨੇ। ਫਿਰ ਉਸੇ ਸਾਲ ਉਹਨਾਂ ਨੇ ਚੌਥੀ ਉਦਾਸੀ ਦੇ ਵੱਲ ਨੂੰ ਆਪਦਾ ਜਿਹੜਾ ਪੈਂਡਾ ਸ਼ੁਰੂ ਕਰਦੇ ਨੇ। ਚੌਥੀ ਉਦਾਸੀ ਤੇ ਚੜ੍ਹਨ ਦੀ ਤਿਆਰੀ ਕੀਤੀ ਮੇਰੇ ਪਾਤਸ਼ਾਹ ਨੇ। ਇਸ ਵੇਰ ਆਪ ਜੀ ਨੇ ਪੱਛਮ ਵੱਲ ਦੀ ਜਿਹੜੀ ਮੁਸਲਮਾਨੀ ਅਸਥਾਨਾਂ ਦੀ ਯਾਤਰਾ ਕਰਨ ਦਾ ਫੈਸਲਾ ਕੀਤਾ ਤੇ ਸਾਰਿਆਂ ਤੋਂ ਪਹਿਲਾਂ ਉਹਨਾਂ ਨੇ ਮੱਕਾ ਸ਼ਰੀਫ ਜਾਣ ਦਾ ਮਨ ਬਣਾਇਆ। ਮੱਕਾ ਸ਼ਰੀਫ ਦੀ ਜਿਹੜੀ ਯਾਤਰਾ ਹੈ ਉਹਨੂੰ ਹੱਜ ਕਹਿੰਦੇ ਆ ਤੇ ਉੱਥੋਂ ਦੇ ਜਿਹੜੇ ਯਾਤਰੀ ਹੁੰਦੇ ਆ, ਹੱਜ ਦੀ ਕਰਨ ਵਾਲੇ ਯਾਤਰੀਆਂ ਨੂੰ ਹਾਜੀ ਕਹਿੰਦੇ ਆ। ਸੋ ਗੁਰੂ ਜੀ ਹਾਜੀਆਂ ਵਾਂਗ ਹੱਜ ਤੇ ਜਾ ਰਹੇ ਨੇ ਜੀ। ਇਸ ਕਰਕੇ ਉਹਨਾਂ ਨੇ ਜਿਹੜਾ ਬਾਣਾ ਉਹ ਵੀ ਹਾਜੀਆਂ ਵਰਗਾ ਪਾਇਆ ਹੋਇਆ। ਉਹਨਾਂ ਦੇ ਜਿਹੜੇ ਬਸਤਰ ਜਾਂ ਕੱਪੜੇ ਆ ਉਹ ਨੀਲੇ ਰੰਗ ਦੇ ਆ। ਇੱਕ ਕੱਛ ਵਿੱਚ ਉਹਨਾਂ ਨੇ ਬਸਤਾ ਪਕੜਿਆ ਜਿਹਦੇ ਵਿੱਚ ਵਲੇਟਿਆ ਹੋਇਆ ਗੁਰੂ ਸ਼ਬਦਾਂ ਦਾ ਸੰਗ੍ਰਹਿ ਸੀ, ਜਿਵੇਂ ਮੁਸਲਮਾਨ ਕੁਰਾਨ ਸ਼ਰੀਫ ਰੱਖਦੇ ਨੇ। ਦੂਸਰੀ ਕੱਛ ਵਿੱਚ ਉਹਨਾਂ ਨੇ ਮੁਸੱਲਾ ਰੱਖਿਆ ਜਿਹਦੇ ਉੱਤੇ ਬਹਿ ਕੇ ਮੁਸਲਮਾਨ ਵੀਰ ਬੰਦਗੀ ਕਰਦੇ ਨੇ, ਜਿਹਨੂੰ ਆਪਾਂ ਦਰੀ ਵਗੈਰਾ ਵੀ ਕਹਿ ਦਿੰਦੇ ਹਾਂ। ਸੋ ਇੱਕ ਹੱਥ ਵਿੱਚ ਆਸਾ ਜਾਣੀ ਕਿ ਸੋਟਾ ਤੇ ਦੂਜੇ ਹੱਥ ਵਿੱਚ ਲੋਟਾ ਪਕੜਿਆ। ਇਸ ਬਾਣੇ ਵਿੱਚ ਆਪ ਪੂਰੇ ਪੂਰੇ ਹਾਜੀ ਮਲੂਮ ਹੁੰਦੇ ਨੇ ਮੇਰੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ। ਭਾਈ ਮਰਦਾਨਾ ਜੀ ਵੀ ਪਾਤਸ਼ਾਹ ਜੀ ਦੇ ਨਾਲ ਨੇ। ਕਰਤਾਰਪੁਰ ਤੋਂ ਤੁਰ ਕੇ ਤਲਵੰਡੀ, ਫਿਰ ਸ਼ੱਕਰਪੁਰ, ਰੋਹਤਾਸ਼ ਤੇ ਗਾਜ਼ੀ ਖਾਂ ਆਦਿ ਥਾਵਾਂ ਤੋਂ ਹੁੰਦੇ ਹੋਏ ਗੁਰੂ ਪਾਤਸ਼ਾਹ ਜੀ ਸਾਰੇ ਥਾਵਾਂ ਤੇ ਸੱਚ ਧਰਮ ਦਾ ਪ੍ਰਚਾਰ ਕਰਦੇ ਕਰਦੇ ਆਪ ਸਿੰਧ ਜਾ ਪੁੱਜੇ। ਉੱਥੋਂ ਉਹ ਹਾਜੀਆਂ ਦੇ ਇੱਕ ਜਥੇ ਨਾਲ ਰਲ ਕੇ ਮੱਕੇ ਸ਼ਰੀਫ ਨੂੰ ਜਾ ਅੱਪੜੇ ਆ ਜੀ। ਉੱਥੇ ਫਿਰ ਪੁੱਜਦਿਆਂ ਸਾਰ ਆਪ ਨੇ ਲੋਕਾਂ ਦੇ ਭਰਮ ਤੋੜਨ ਲਈ, ਅਗਿਆਨਤਾ ਨੂੰ ਦੂਰ ਕਰਨ ਲਈ ਤੇ ਸੱਚ ਧਰਮ ਦਾ ਪ੍ਰਚਾਰ ਕਰਨ ਦਾ ਜਿਹੜਾ ਕੰਮ ਆ ਉਹ ਗੁਰੂ ਪਾਤਸ਼ਾਹ ਨੇ ਆਰੰਭ ਕਰ ਦਿੱਤਾ। ਆਪਣੇ ਨਿੱਤ ਦੇ ਢੰਗ ਮੂਜਬ ਉਹ ਆਪਣਾ ਅਜਿਹਾ ਕੋਈ ਕੰਮ ਕਰਨਾ ਚਾਹੁੰਦੇ ਸਨ ਜਿਹਨੂੰ ਵੇਖ ਕੇ ਲੋਕ ਉਹਨਾਂ ਦੇ ਦੁਆਲੇ ਆ ਜੁੜਨ, ਜਿਸ ਰਾਹੀਂ ਉਹਨਾਂ ਦਾ ਜਿਹੜਾ ਵੱਡਾ ਭਰਮ ਭੁਲੇਖਾ ਲੋਕਾਂ ਦਾ ਦੂਰ ਹੋ ਸਕੇ। ਅੱਗੇ ਗੁਰੂ ਸਾਹਿਬ ਕੀ ਕਰਦੇ ਆ, ਉਹ ਕੀ ਕਰਦੇ ਆ, ਕਾਬੇ ਵੱਲ ਪੈਰ ਪਸਾਰ ਕੇ ਸੌਂ ਜਾਂਦੇ ਆ। ਸਭ ਜਾਣਦੇ ਹਨ ਕਿ ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਮੁਸਲਮਾਨ ਵੀ ਰਹਿੰਦਾ ਉਹ ਕਦੇ ਵੀ ਕਾਬੇ ਵੱਲ ਪੈਰ ਪਸਾਰ ਕੇ ਨਹੀਂ ਪੈਂਦਾ, ਕਿਉਂਕਿ ਇਸ ਤਰ੍ਹਾਂ ਕਰਨਾ ਸਾਰਿਆਂ ਤੋਂ ਵੱਡਾ ਮੁਸਲਮਾਨ ਗੁਨਾਹ ਮੰਨਦੇ ਨੇ, ਕਾਬੇ ਦੀ ਬੇਅਦਬੀ ਸਮਝਦੇ ਨੇ। ਇਸ ਕਰਕੇ ਕਿਸੇ ਨੂੰ ਵੀ ਧੁਰ ਮੱਕੇ ਸ਼ਰੀਫ ਵਿੱਚ ਕਾਬੇ ਵੱਲ ਪੈਰ ਕਰਕੇ ਸੁੱਤਾ ਵੇਖ ਕੇ ਮੁਸਲਮਾਨਾਂ ਦੇ ਦਿਲ ਵਿੱਚ ਕੀ ਗੁਜ਼ਰੇਗੀ ਇਹਦਾ ਅੰਦਾਜ਼ਾ ਲਾਉਣਾ ਔਖਾ ਨਹੀਂ।
ਪਰ ਗੁਰੂ ਨਾਨਕ ਪਾਤਸ਼ਾਹ ਜੀ ਇਹ ਗੱਲ ਸਮਝਦੇ ਵੀ ਸਨ ਤੇ ਉਹ ਨਿਰਭੈ ਹੋ ਕੇ ਇਸ ਤਰ੍ਹਾਂ ਕਰ ਰਹੇ ਸਨ। ਆਪ ਸੱਚ ਧਰਮ ਦੇ ਪ੍ਰਚਾਰ ਲਈ ਹਰ ਪ੍ਰਕਾਰ ਦਾ ਖਤਰਾ ਝੱਲਣ ਨੂੰ ਹਰ ਸਮੇਂ ਤਿਆਰ ਰਹਿੰਦੇ ਸਨ, ਕਿਉਂਕਿ ਜਦੋਂ ਆਪਾਂ ਜਾਣਦੇ ਹਾਂ ਸੱਚ ਦੇ ਮਾਰਗ ਤੇ ਆਪਾਂ ਤੁਰਦੇ ਹਾਂ, ਆਪਾਂ ਨੂੰ ਬਹੁਤ ਸਾਰੇ ਚੈਲੰਜ, ਬਹੁਤ ਸਾਰੀਆਂ ਇੱਦਾਂ ਦੀਆਂ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਜਿੱਥੇ ਲੋਕ ਆਪਣਾ ਵਿਰੋਧ ਕਰਦੇ ਨੇ, ਕਿਉਂਕਿ ਉਹ ਨਾ ਸਮਝ ਹੁੰਦੇ ਨੇ। ਗੁਰੂ ਜੀ ਨੂੰ ਇਸ ਤਰ੍ਹਾਂ ਸੁੱਤਿਆਂ ਵੇਖ ਕੇ ਜਿਹੜੇ ਹਾਜੀ ਸੀ ਉਹ ਰੌਲਾ ਪਾਉਣ ਲੱਗ ਗਏ ਜੀ। ਜੀਵਨ ਨਾਂ ਦਾ ਇੱਕ ਪੰਜਾਬੀ ਹਾਜੀ ਨੇ ਗੁੱਸੇ ਵਿੱਚ ਆ ਕੇ ਜਦੋਂ ਗੁਰੂ ਪਾਤਸ਼ਾਹ ਜੀ ਨੂੰ ਵੇਖਿਆ ਤਾਂ ਉਹਨੇ ਠੁੱਡਾ ਮਾਰਿਆ ਤੇ ਕਿਹਾ, ਤੂੰ ਕੌਣ ਕਾਫਰ ਹੈ ਜੋ ਖੁਦਾ ਦੇ ਘਰ ਵੱਲ ਪੈਰ ਪਸਾਰੀ ਪਿਆ ਹੈ? ਇਹ ਗੱਲ ਇਤਿਹਾਸ ਵਿੱਚ ਭਾਈ ਗੁਰਦਾਸ ਜੀ ਦੀ ਵਾਰ ਪਹਿਲੀ ਦੇ ਵਿੱਚ ਵੀ ਇਹ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ, ਜਦੋਂ ਉਹ ਲਿਖਦੇ ਨੇ, ਜਾ ਬਾਬਾ ਸੁੱਤਾ ਰਾਤ ਨੂੰ ਵੱਲ ਮਹਿਰਾਬੇ ਪਾਏ ਪਸਾਰੀ, ਜੀਵਨ ਮਾਰੀ ਲੱਤ ਦੇ ਕਿਹੜਾ ਸੁੱਤਾ ਕੁਫਰ ਕੁਫਾਰੀ। ਸੋ ਜਦੋਂ ਗੁਰੂ ਪਾਤਸ਼ਾਹ ਜੀ ਦੇ ਲੱਤ ਮਾਰ ਕੇ ਪੁੱਛਦਾ ਵੀ ਤੂੰ ਕੌਣ ਕਾਫਰ ਹੈ ਜੋ ਖੁਦਾ ਦੇ ਘਰ ਵੱਲ ਪੈਰ ਪਸਾਰੀ ਪਿਆ, ਕੋਈ ਹੋਸ਼ ਕਰ, ਇਹ ਖੁਦਾ ਦੇ ਘਰ ਦੀ ਬੇਅਦਬੀ ਹੈ, ਇਹ ਗੁਨਾਹ ਹੈ। ਤਾਂ ਗੁਰੂ ਪਾਤਸ਼ਾਹ ਜੀ ਬੜੀ ਹੀ ਮਿੱਠੀ ਤੇ ਸ਼ਾਂਤ ਭਰੀ ਆਵਾਜ਼ ਦੇ ਵਿੱਚ ਕਹਿੰਦੇ ਨੇ, ਮਿੱਤਰਾ ਮੈਂ ਪਰਦੇਸੀ ਹਾਂ, ਥੱਕਾ ਹੋਇਆ ਹਾਂ, ਇਸ ਕਰਕੇ ਮੇਰਾ ਜਿੱਧਰ ਜੀ ਕੀਤਾ ਮੈਂ ਉਵੇਂ ਸੌਂ ਗਿਆ, ਪਰ ਜੇ ਤੈਨੂੰ ਇਤਰਾਜ਼ ਹੈ ਤਾਂ ਜਿੱਧਰ ਰੱਬ ਦਾ ਘਰ ਨਹੀਂ ਉਧਰ ਨੂੰ ਮੇਰੀਆਂ ਲੱਤਾਂ ਤੂੰ ਕਰ ਦੇ। ਸੋ ਜੀਵਨ ਨੇ ਕ੍ਰੋਧ ਵਿੱਚ ਆ ਕੇ ਗੁਰੂ ਜੀ ਦੀਆਂ ਜਿਹੜੀਆਂ ਲੱਤਾਂ ਉਹ ਘੜੀਸ ਕੇ ਉਸ ਪਾਸੇ ਵੱਲ ਨੂੰ ਕਰਤੀਆਂ ਜਿੱਧਰ ਕਾਬਾ ਨਹੀਂ ਸੀ। ਪਰ ਜਦੋਂ ਉਹਨੇ ਲੱਤਾਂ ਉੱਧਰ ਕਰਨ ਤੋਂ ਬਾਅਦ ਉਤਾਂਹ ਵੱਲ ਨੂੰ ਆਦਾ ਮੂੰਹ ਤੱਕਿਆ ਤਾਂ ਕੀ ਵੇਖਦਾ ਹੈ ਕਿ ਜਿਹੜੇ ਪਾਸੇ ਉਹਨੇ ਗੁਰੂ ਪਾਤਸ਼ਾਹ ਜੀ ਦੇ ਪੈਰ ਕੀਤੇ ਨੇ ਉੱਥੇ ਹੀ ਕਾਬਾ ਖੜਾ ਹੈ। ਜੀਵਨ ਨੇ ਲੱਤਾਂ ਨੂੰ ਹੋਰ ਪਰੇ ਵੱਲ ਨੂੰ ਘੁਮਾ ਦਿੱਤਾ ਤਾਂ ਕਾਬਾ ਵੀ ਉਹਦੇ ਨਾਲ ਹੀ ਘੁੰਮਦਾ ਹੋਇਆ ਉਸ ਗੁਰੂ ਪਾਤਸ਼ਾਹ ਜੀ ਦੇ ਪੈਰਾਂ ਵੱਲ ਹੀ ਖੜਾ ਹੋਇਆ ਸਭ ਨੂੰ ਦਿਸਿਆ। ਜੀਵਨ ਤੇ ਹੋਰ ਕਾਜੀ ਜਿਹੜੇ ਸੀ ਉੱਥੇ ਖੜੇ, ਉਹ ਬਹੁਤ ਹੈਰਾਨ ਹੋ ਗਏ। ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਵੇਖ ਲਿਆ ਮਿੱਤਰਾ ਕਿ ਰੱਬ ਦਾ ਘਰ ਤਾਂ ਹਰ ਪਾਸੇ ਹੈ। ਤੁਹਾਡੇ ਕੁਰਾਨ ਸ਼ਰੀਫ ਵਿੱਚ ਵੀ ਲਿਖਿਆ, ਅੱਲਾ ਪੂਰਬ ਵਿੱਚ ਹੈ, ਅੱਲਾ ਪੱਛਮ ਵਿੱਚ ਹੈ, ਤੁਸੀਂ ਜਿੱਧਰ ਮੂੰਹ ਕਰੋ ਉਧਰ ਹੀ ਅੱਲਾ ਦਾ ਮੂੰਹ ਹੈ। ਤੁਸੀਂ ਤਾਂ ਹਜ਼ਰਤ ਸਾਹਿਬ ਦੇ ਬਚਨ ਭੁੱਲ ਗਏ ਹੋ, ਕਾਫਰ ਤੁਸੀਂ ਹੋ ਕਿ ਮੈਂ ਹਾਂ? ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਕਰਾਰੀ ਚੋਟ ਮਾਰਦਿਆਂ ਤਰਕ ਨਾਲ ਸਵਾਲ ਪੁੱਛਦੇ ਨੇ।
ਉਹਨਾਂ ਸਾਰਿਆਂ ਦੀਆਂ ਜਿਹੜੀਆਂ ਅੱਖਾਂ ਉਹ ਝੁਕ ਜਾਂਦੀਆਂ ਜੀ। ਉਹਨਾਂ ਨੂੰ ਸਾਰੇ ਪਾਸੇ ਖੁਦਾ ਹੀ ਖੁਦਾ ਦਾ ਆਵਾਜ਼, ਖੁਦਾ ਦਾ ਘਰ ਦਿਸਣ ਲੱਗ ਪੈਂਦਾ ਹੈ। ਅਗਲੀ ਸਵੇਰ ਬਹੁਤ ਸਾਰੇ ਹਾਜੀ ਗੁਰੂ ਪਾਤਸ਼ਾਹ ਜੀ ਦੇ ਦੁਆਲੇ ਜੁੜੇ ਤੇ ਲੱਗੇ ਉਹਨਾਂ ਨਾਲ ਵਿਚਾਰ ਚਰਚਾ ਕਰਨ। ਮਖਦੂਦ ਰੁਕਨਦੀਨ ਉਹਨਾਂ ਦਾ ਮੁਖੀ ਸੀ ਜੀ, ਉਹਨਾਂ ਮੁਸਲਮਾਨਾਂ ਦਾ। ਉਹਨੇ ਪੁੱਛਿਆ ਕਿ ਤੁਸੀਂ ਗੁਰੂ ਜੀ, ਬਾਬਾ ਜੀ ਹਿੰਦੂ ਹੋ ਕਿ ਮੁਸਲਮਾਨ ਹੋ?
ਗੁਰੂ ਜੀ ਨੇ ਕਿਹਾ ਕਿ ਨਾ ਮੈਂ ਹਿੰਦੂ ਹਾਂ ਭਾਈ ਤੇ ਨਾ ਮੈਂ ਮੁਸਲਮਾਨ, ਮੈਂ ਤਾਂ ਅੱਲਾ ਮੀਆਂ ਦਾ ਰਚਿਆ ਪੰਜ ਤੱਤਾਂ ਦਾ ਪੁਤਲਾ ਹਾਂ, ਇੱਕ ਇਨਸਾਨ ਹਾਂ। ਫੇਰ ਉਹਨਾਂ ਨੇ ਪੁੱਛਿਆ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ? ਗੁਰੂ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਹਿੰਦੂ ਜਾਂ ਮੁਸਲਮਾਨ ਹੋਣ ਜਾਂ ਖਵਾਉਣ ਨਾਲ ਬੰਦਾ ਵੱਡਾ ਜਾਂ ਨਿੱਕਾ, ਉੱਚਾ ਜਾਂ ਨੀਵਾਂ, ਚੰਗਾ ਜਾਂ ਮੰਦਾ ਨਹੀਂ ਹੁੰਦਾ ਭਾਈ। ਚੰਗਾ ਜਾਂ ਵੱਡਾ ਉਹ ਹੈ ਜਿਹੜਾ ਆਪਣੀ ਕਰਨੀ ਨੂੰ ਚੰਗਾ ਰੱਖੇ। ਭੈੜੇ ਤੇ ਨੀਵੇਂ ਕੰਮ ਕਰਨ ਵਾਲਾ ਉਹ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ, ਉਹ ਨੀਚ ਹੀ ਹੁੰਦਾ, ਉਹ ਛੋਟਾ ਹੀ ਹੁੰਦਾ। ਫੇਰ ਗੁਰੂ ਪਾਤਸ਼ਾਹ ਜੀ ਹੋਰ ਸਮਝਾਉਣਾ ਕਰਦੇ ਨੇ, ਫੇਰ ਵਿਚਾਰ ਹੁੰਦੀ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਮਰਨ ਮਗਰੋਂ ਜਦੋਂ ਬੰਦੇ ਦੇ ਚੰਗੇ ਮੰਦੇ ਕੰਮਾਂ ਦਾ ਜਾਇਜ਼ਾ ਲਿਆ ਜਾਂਦਾ ਹੈ, ਵਿਚਾਰਿਆ ਜਾਂਦਾ ਹੈ, ਤਾਂ ਉਹਨਾਂ ਦਾ ਚੰਗਾ ਮੰਦਾ ਜਿਹੜਾ ਫਲ ਆ ਉਹਨੂੰ ਭੋਗਣਾ ਪੈਂਦਾ। ਨਾ ਕੋਈ ਤੁਹਾਡੇ ਵਿੱਚੋਂ ਹਿੰਦੂ ਹੋਣ ਕਰਕੇ ਸਵਰਗਾਂ ਦਾ ਹੱਕਦਾਰ ਹੈ ਤੇ ਨਾ ਮੁਸਲਮਾਨ ਹੋਣ ਕਰਕੇ ਸਵਰਗਾਂ ਦਾ ਜਾਂ ਬਹਿਸ਼ਤ ਦਾ ਹੱਕਦਾਰ ਹੈ। ਨਾ ਤੁਹਾਡੇ ਕਰਕੇ ਕੋਈ ਵੀ ਬੰਦਾ ਆਪਣੀ ਜਾਤ ਕਰਕੇ ਦੋਜ਼ਖ ਜਾਂ ਫਿਰ ਕਹਿ ਲਓ ਕਿ ਨਰਕ ਦਾ, ਸਵਰਗ ਦਾ ਹੱਕਦਾਰ ਹੁੰਦਾ ਹੈ। ਸੋ ਇਸ ਤਰ੍ਹਾਂ ਕਈ ਜਿਹੜੇ ਬੰਦੇ ਆ ਨਾ ਕੇਵਲ ਹਿੰਦੂ ਹੋਣ ਕਰਕੇ ਜਾਂ ਮੁਸਲਮਾਨ ਹੋਣ ਕਰਕੇ ਕਿਸੇ ਵੀ ਚੀਜ਼ ਦੇ ਹੱਕਦਾਰ ਹੁੰਦੇ ਨੇ ਅੱਲਾ ਪਰਵਰਦੀਗਾਰ ਦੀ ਦਰਗਾਹ ਦੇ ਵਿੱਚ, ਨਾ ਨਰਕ ਦਾ ਨਾ ਸਵਰਗ ਦਾ। ਸੋ ਨਰਕ, ਸਵਰਗ ਜਾਂ ਬਹਿਸ਼ਤ ਦੋਜ਼ਖ ਦਾ ਨਿਬੇੜਾ ਤਾਂ ਜੱਗ ਵਿੱਚ ਕੀਤੇ ਉਹਦੇ ਕੰਮਾਂ ਦੇ ਅਨੁਸਾਰ ਹੁੰਦਾ ਹੈ। ਮੰਦੇ ਕੰਮ ਕਰਨ ਵਾਲੇ ਪਾਪੀ ਨਾ ਹਿੰਦੂ ਵੇਖੇ ਜਾਂਦੇ ਨੇ ਨਾ ਮੁਸਲਮਾਨ ਵੇਖੇ ਜਾਂਦੇ ਨੇ, ਉਹਨਾਂ ਨੂੰ ਰੱਬ ਦੀ ਜਿਹੜੀ ਦਰਗਾਹ ਦੇ ਵਿੱਚ ਢੋਈ ਨਹੀਂ ਮਿਲਦੀ। ਜਦੋਂ ਹੋਰ ਇੱਦਾਂ ਦੀਆਂ ਗੱਲਾਂ ਬਾਤਾਂ ਗੁਰੂ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੀਆਂ ਹੁੰਦੀਆਂ ਨੇ, ਗੁਰੂ ਜੀ ਕਹਿੰਦੇ ਨੇ ਕਿ ਜਿਵੇਂ ਹੁਣ ਮੁਰਦੇ ਨੂੰ ਕਬਰਾਂ ਵਿੱਚ ਦੱਬ ਦਿੰਦੇ ਨੇ ਤੇ ਕਹਿੰਦੇ ਆ ਕਿ ਬੰਦੇ ਨੂੰ ਬਹਿਸ਼ਤ ਨਹੀਂ ਮਿਲੇਗੀ ਜੇਕਰ ਉਹਨੂੰ ਇਸ ਤਰ੍ਹਾਂ ਨਾ ਕੀਤਾ ਜਾਵੇ, ਜਾਂ ਸਾੜੇ ਸੰਸਕਾਰ ਜਾਣ ਨਾਲ ਜੀਵਾਤਮਾ ਨੂੰ ਦੋਜ਼ਖੀ ਨਹੀਂ ਬਣਨਾ ਪੈਂਦਾ। ਪਰ ਮੁਰਦੇ ਨੂੰ ਦੱਬਣਾ ਜਾਂ ਸਾੜਨਾ ਜਾਂ ਕਿਸੇ ਵੀ ਹੋਰ ਢੰਗ ਨਾਲ ਬਿਲੇ ਲਾਉਣਾ, ਇਹ ਤਾਂ ਵੱਖ-ਵੱਖ ਦੇਸ਼ਾਂ ਦੀਆਂ ਆਪੋ ਆਪਣੀਆਂ ਰੀਤੀਆਂ ਤੇ ਆਪੋ ਆਪਣੇ ਸੁਵਿਧਾ ਦੇ ਮੁਤਾਬਕ ਢੰਗ ਨੇ। ਬਾਕੀ ਰਹੀ ਗੱਲ ਰਸੂਲ ਸਾਹਿਬ ਦੀ ਅਗਲੇ ਜਹਾਨ ਵਿੱਚ ਸਹਾਇਤਾ ਦੀ ਗੱਲ, ਮੇਰਾ ਤਾਂ ਵਿਸ਼ਵਾਸ ਹੈ ਕਿ ਜੋ ਰੱਬ ਦੇ ਲੜ ਲੱਗ ਗਿਆ ਉਹਦਾ ਹੋ ਗਿਆ, ਉਸ ਨੂੰ ਅੱਗੇ ਦਰਗਾਹੇ ਜਾ ਕੇ ਕਿਸੇ ਵੀ ਵਿਚੋਲੇ ਜਾਂ ਰਸੂਲ ਦੀ ਲੋੜ ਨਹੀਂ ਪੈਂਦੀ। ਜਿਹੜੇ ਪਾਪੀ ਨੇ, ਪਾਪ ਕਮਾਉਂਦੇ ਨੇ, ਉਹਨਾਂ ਨੂੰ ਮੰਦੇ ਕਰਮਾਂ ਦਾ ਫਲ ਜਿਹੜਾ ਕੋਈ ਰਸੂਲ ਵੀ ਨਹੀਂ ਟਾਲ ਸਕਦਾ। ਹਰੇਕ ਨੂੰ ਮੰਦਾ ਚੰਗਾ ਆਪਣਾ ਆਪ ਕੀਤੇ ਦਾ ਪਾਉਣਾ ਪੈਂਦਾ। ਸੱਚ ਤਾਂ ਇਹ ਹੈ ਕਿ ਲੱਖਾਂ ਹੀ ਰਸੂਲ ਉਸ ਰੱਬ ਦੇ ਦਰ ਦੇ ਮੰਗਤੇ ਨੇ, ਫਿਰ ਉਹਨਾਂ ਤੋਂ ਮੰਗਣ ਦੀ ਥਾਂ ਸਿੱਧਾ ਕਿਉਂ ਨਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਮੰਗ ਲਿਆ ਜਾਵੇ। ਜੇਕਰ ਸਾਡੇ ਤੋਂ ਕੋਈ ਗੁਨਾਹ ਹੋ ਜਾਂਦਾ, ਗੁਰੂ ਪਾਤਸ਼ਾਹ ਕਹਿੰਦੇ ਆ, ਤਾਂ ਜੇ ਆਪਾਂ ਉਹਦਾ ਅਹਿਸਾਸ ਕਰਕੇ ਗੁਰੂ ਪਾਤਸ਼ਾਹ ਤੋਂ ਮਾਫੀ ਮੰਗ ਕੇ ਸੱਚੇ ਦਿਲ ਨਾਲ ਅੱਗੇ ਤੋਂ ਅਜਿਹਾ ਕਰਨ ਦਾ ਨਾ ਕਰਨ ਦਾ ਵਾਅਦਾ ਕਰੀਏ ਤਾਂ ਜ਼ਰੂਰ ਜਿਹੜਾ ਪਰਮਾਤਮਾ ਸਾਡੀ ਬਾਂਹ ਫੜਦਾ। ਇਸ ਤਰ੍ਹਾਂ ਚੋਖਾ ਚਿਰ ਜਦੋਂ ਇੱਦਾਂ ਦੀਆਂ ਚਰਚਾ ਹੁੰਦੀਆਂ ਰਹੀਆਂ ਜੀ ਉਹਨਾਂ ਹਾਜੀਆਂ ਦੇ ਨਾਲ ਗੁਰੂ ਪਿਤਾ ਦੀਆਂ, ਸਭ ਦੀ ਨਿਸ਼ਾ ਹੋ ਗਈ ਜੀ। ਉੱਥੇ ਜੁੜੇ ਜਿੰਨੇ ਵੀ ਹਾਜੀ ਸੀ, ਉਹਨਾਂ ਨੇ ਗੁਰੂ ਜੀ ਦੇ ਉਪਦੇਸ਼ ਨੂੰ ਦਿਲ ਵਿੱਚ ਧਾਰਨ ਕੀਤਾ। ਮਖਦੂਦ ਰੁਕਨ ਦੀਨ ਹੋਰਾਂ ਤਾਂ ਗੁਰੂ ਜੀ ਦੇ ਚਰਨੀ ਢਹਿ ਕੇ ਕਹਿਣ ਲੱਗੇ ਕਿ ਤੁਸੀਂ ਸਾਡਾ ਕੁਫਰ ਤੇ ਕੁਫਰ ਦਾ ਹਨੇਰਾ ਜਿਹੜਾ ਦੂਰ ਕਰਤਾ, ਅਸੀਂ ਤੁਹਾਨੂੰ ਆਪਣਾ ਰਹਿਬਰ ਯਾਨੀ ਕਿ ਰਾਹ ਦੱਸਣ ਵਾਲਾ ਧਰਮ ਗੁਰੂ ਮੰਨਦੇ ਹਾਂ। ਇਸ ਮੁਲਾਕਾਤ ਦੀ ਕੋਈ ਨਿਸ਼ਾਨੀ ਮੈਨੂੰ ਬਖਸ਼ੋ ਮੇਰੇ ਪਾਤਸ਼ਾਹ। ਗੁਰੂ ਜੀ ਨੇ ਫਿਰ ਆਪਣੀਆਂ ਖੜਾਵਾਂ ਉਹਨਾਂ ਨੂੰ ਦਿੱਤੀਆਂ। ਉਹ ਖੜਾਂ ਮਖਦੂਦ ਹੋਰਾਂ ਨੇ ਬੜੇ ਹੀ ਆਦਰ ਸਤਿਕਾਰ ਨਾਲ ਆਪਣੇ ਸਥਾਨ ਵਿੱਚ ਟਿਕਾਈ। ਮਗਰੋਂ ਹਿੰਦੁਸਤਾਨ ਆਉਂਦੇ ਹੋਏ ਉਹ ਉਹਨੂੰ ਇੱਧਰ ਲੈ ਆਏ ਤੇ ਹੁਣ ਤੱਕ ਉਹਨਾਂ ਦੀ ਜਿਹੜੀ ਔਲਾਦ ਹੈ ਜਾਂ ਉਹਨਾਂ ਦੀ ਵੰਸ਼ ਜਿਹੜੀ ਹੈਗੀ ਆ, ਉਹ ਉੱਚ ਦੇ ਪੀਰਾਂ ਪਾਸ ਮੌਜੂਦ ਦਿਸਦੀ ਹੈ, ਯਾਨੀ ਕਿ ਬਹਾਵਲਪੁਰ ਦੇ ਵਿੱਚ ਉਹ ਅੱਜ ਵੀ ਮੌਜੂਦ ਹੈ ਜੀ। ਗੁਰੂ ਪਾਤਸ਼ਾਹ ਜੀ ਦੀਆਂ ਉਹ ਖੜਾਵਾਂ ਤੁਸੀਂ ਦਰਸ਼ਨ ਦੀਦਾਰ ਕਰ ਸਕਦੇ ਹੋ। ਉਸ ਤੋਂ ਬਾਅਦ ਮੱਕੇ ਤੋਂ ਗੁਰੂ ਜੀ ਮਦੀਨੇ ਗਏ। ਉੱਥੇ ਵੀ ਉਹਨਾਂ ਨੇ ਸੱਚ ਧਰਮ ਦਾ ਉਪਦੇਸ਼ ਦਿੱਤਾ। ਬਹੁਤ ਸਾਰੇ ਸਿੱਖ ਸੰਗਤ ਗੁਰੂ ਪਾਤਸ਼ਾਹ ਜੀ ਦੇ ਨਾਲ ਜੁੜੀ। ਹੁਣ ਅੱਗੇ ਦੀ ਜਿਹੜੀ sakhi ਹੈ, ਇਸ ਤੋਂ ਬਾਅਦ ਵਾਲਾ ਪੱਖ, ਉਹ ਬਹੁਤ ਗੌਰ ਨਾਲ ਸੁਣਨ ਵਾਲਾ। ਫਿਰ ਉਹ ਹੋਰ ਪਾਸੇ ਗੁਰੂ ਪਾਤਸ਼ਾਹ ਜੀ ਉੱਤਰ ਪੱਛਮ ਵੱਲ ਨੂੰ ਹੁੰਦੇ ਹੋਏ ਪਹਿਲਾਂ ਮਿਸਰ ਤੇ ਸੁਡਾਨ ਤੋਂ ਮਗਰੋਂ ਤੁਰਕ ਜਾ ਪੁੱਜੇ। ਤੁਰਕ ਦਾ ਬਾਦਸ਼ਾਹ ਵੀ ਬੜਾ ਜਾਬਰ ਤੇ ਜ਼ਾਲਮ ਸੀ। ਉਹ ਵੀ ਬੜੀ ਜਿਹੜੀ ਉੱਥੇ ਵੀ ਜਾ ਕੇ ਗੁਰੂ ਪਾਤਸ਼ਾਹ ਨਾਲ ਜੀ ਨੇ ਨਿਰਭੈਤਾ ਨਾਲ, ਦਲੇਰੀ ਨਾਲ ਉਹਨੂੰ ਮਿਲਦੇ ਨੇ, ਉਹਨੂੰ ਸਮਝਾਉਣਾ ਕਰਦੇ ਨੇ ਕਿ ਭਾਈ ਤੂੰ ਆਪਣੀ ਪਰਜਾ ਉੱਪਰ ਜ਼ਬਰ ਜ਼ੁਲਮ ਕਰਨਾ ਛੱਡ ਦੇ, ਦਇਆ ਕਰਿਆ ਕਰ ਇਹਨਾਂ ਤੇ, ਨਿਆਂ ਦਾ ਰਾਜ ਕਰਿਆ ਕਰ। ਇਸ ਤਰ੍ਹਾਂ ਦਾ ਉਪਦੇਸ਼ ਸੁਣ ਕੇ ਉਹ ਵੀ ਪਾਤਸ਼ਾਹ ਜੀ ਦੇ ਲੜ ਲੱਗ ਕੇ ਅੱਗੇ ਤੋਂ ਚੰਗਾ ਜੀਵਨ ਬਤੀਤ ਕਰਨ ਦਾ ਵਾਅਦਾ ਕਰਦਾ, ਇਕਰਾਰ ਕਰਦਾ। ਅੱਗੇ ਪਾਤਸ਼ਾਹ ਜਦੋਂ ਬਗਦਾਦ ਜਾਂਦੇ ਨੇ ਤਾਂ ਉੱਥੇ ਕੀ ਹੁੰਦਾ ਹੈ, ਤੁਰਕੀ ਵਿੱਚ ਵੀ ਸੱਚ ਧਰਮ ਦਾ ਪ੍ਰਚਾਰ ਕਰਕੇ ਗੁਰੂ ਜੀ ਵਾਪਸ ਮੁੜੇ। ਤੁਰਦੇ ਫਿਰਦੇ ਰੱਬੀ ਕਾਰ ਕਰਦੇ ਬਗਦਾਦ ਪਹੁੰਚੇ ਤੇ ਸ਼ਹਿਰ ਵਿੱਚ ਇਸਲਾਮ ਦਾ ਵੱਡਾ ਕੇਂਦਰ ਸੀ। ਹੁਣ ਇੱਥੇ ਗੁਰੂ ਪਾਤਸ਼ਾਹ ਕੀ ਕਰਦੇ ਆ? ਗੁਰੂ ਜੀ ਨਗਰ ਤੋਂ ਬਾਹਰ ਇੱਕ ਇਕਾਂਤ ਥਾਂ ਤੇ ਜਾ ਕੇ ਟਿਕੇ। ਅਗਲੇ ਦਿਨ ਦਾ ਅੰਮ੍ਰਿਤ ਵੇਲਾ ਹੋਇਆ, ਮੁੱਲਾ ਨੇ ਬਾਂਗ ਦਿੱਤੀ। ਮੁਸਲਮਾਨ ਜਿਵੇਂ ਆਪਣੇ ਗੁਰੂ ਘਰਾਂ ਦੇ ਵਿੱਚ ਸਵੇਰੇ ਜਿਹੜੇ ਗ੍ਰੰਥੀ ਵੀਰ ਹੁੰਦੇ ਨੇ ਤੇ ਉਹ ਗੁਰਬਾਣੀ ਦੇ ਨਾਲ ਜਿਹੜਾ ਹੈਗਾ ਸਵੇਰ ਦਾ ਉਦਘਾਟਨ ਕਰਦੇ ਨੇ, ਕਹਿ ਲਓ ਗੁਰੂ ਪਿਤਾ ਦੇ ਗੁਰਬਾਣੀ ਦੇ ਸ਼ਬਦਾਂ ਦੇ ਜ਼ਰੀਏ ਸ਼ੁਰੂਆਤ ਕਰਦੇ ਨੇ। ਉਸ ਪ੍ਰਕਾਰ ਮਸੀਤ ਦੇ ਵਿੱਚ ਜਿਹੜੇ ਮੁਸਲਮਾਨ ਜਦੋਂ ਆਪਣੇ ਅੱਲਾ ਪਰਵਰਦਿਗਾਰ ਨੂੰ ਬੁਲਾਉਂਦੇ ਨੇ, ਉਹਨੂੰ ਬਾਂਗ ਕਹਿੰਦੇ ਨੇ ਜੀ। ਸੋ ਮੁੱਲਾ ਨੇ ਬਾਂਗ ਦਿੱਤੀ।
ਮੁਸਲਮਾਨ ਨਮਾਜ਼ ਪੜ੍ਹਨ ਲਈ ਮਸੀਤ ਵੱਲ ਨੂੰ ਜਾਣ ਲੱਗ ਪਏ। ਗੁਰੂ ਜੀ ਨੇ ਉੱਚੀ ਮਿੱਠੀ ਸੁਰੀਲੀ ਆਵਾਜ਼ ਵਿੱਚ ਸਤ ਕਰਤਾਰ ਕਹਿਣਾ ਸ਼ੁਰੂ ਕਰਤਾ, ਯਾਨੀ ਕਿ ਇੱਕ ਅਨੋਖੀ ਬਾਂਗ ਗੁਰੂ ਪਾਤਸ਼ਾਹ ਜੀ ਨੇ ਆਪਣੇ ਕੰਨਾਂ ਤੇ ਹੱਥ ਧਰ ਕੇ ਦਿੱਤੀ। ਇਹ ਅਨੋਖੀ ਬਾਂਗ ਸੁਣ ਕੇ ਲੋਕ ਹੈਰਾਨ ਹੋ ਗਏ। ਫਿਰ ਮਰਦਾਨਾ ਰਬਾਬ ਵਜਾਉਣ ਲੱਗਾ ਤੇ ਗੁਰੂ ਪਾਤਸ਼ਾਹ ਜੀ ਕਰਨ ਲੱਗੇ ਕੀਰਤਨ ਉਸ ਪਰਵਰਦੀਗਾਰ ਦਾ। ਲੋਕ ਹੋਰ ਵੀ ਹੈਰਾਨ ਹੋਏ ਕਿ ਇਹ ਕੌਣ ਹੈ? ਮੁਸਲਮਾਨ ਵਿੱਚ ਤਾਂ ਰਾਗ ਦੀ ਮਨਾਹੀ ਹੈ, ਸੌਰੀ, ਇਸਲਾਮ ਵਿੱਚ ਤਾਂ ਰਾਗ ਦੀ ਮਨਾਹੀ ਸਮਝੀ ਜਾਂਦੀ ਹੈ। ਸੋ ਇਸ ਤਰ੍ਹਾਂ ਉਹ ਕਹਿੰਦੇ ਵੀ ਕੌਣ ਹੋ ਸਕਦਾ ਇਹ ਜਿਹੜਾ ਇੱਦਾਂ ਬਾਂਗ ਵੀ ਅਜੀਬ ਜਿਹੀ ਦੇ ਰਿਹਾ ਤੇ ਰਾਗ ਵੀ ਵਜਾ ਰਿਹਾ। ਉਹਨਾਂ ਲੋਕਾਂ ਨੂੰ ਗੁਰੂ ਜੀ ਦੇ ਵਿਰੁੱਧ ਬੜਾ ਗੁੱਸਾ ਆਇਆ ਕਿ ਇਸਲਾਮ ਦੇ ਇਸ ਗੜ੍ਹ ਵਿੱਚ ਕਿਹੜਾ ਹੋਵੇ ਇਸਲਾਮੀ ਸ਼ਰ੍ਹਾਂ ਦੀ ਉਲੰਘਣਾ ਕਰਨ ਵਾਲਾ। ਉਹਨਾਂ ਨੇ ਬਗਦਾਦ ਦੇ ਪੀਰ ਦਾ ਜਿੱਤੇ ਹਾਕਮ ਪਾਸ ਜਾ ਰਿਪੋਰਟ ਕੀਤੀ। ਫਿਰ ਜੀ ਕਹਿੰਦੇ ਆ, ਬਗਦਾਦ ਦੇ ਪੀਰ ਤੇ ਹਾਕਮ ਪਾਸ ਜਦੋਂ ਰਿਪੋਰਟ ਕੀਤੀ ਤਾਂ ਉਹਨੇ ਅੱਗੋਂ ਹੋਰ ਹੀ ਹੁਕਮ ਸੁਣਾਤਾ। ਕਹਿੰਦਾ ਜੇ ਇਸ ਤਰ੍ਹਾਂ ਕੋਈ ਅਨੋਖਾ ਇਨਸਾਨ ਬਾਹਰੋਂ ਆ ਕੇ ਸਾਡੇ ਇਸਲਾਮ ਦੇ ਵਿਰੁੱਧ ਪ੍ਰਚਾਰ ਕਰ ਰਿਹਾ, ਇਸਲਾਮ ਦੀ ਮਰਿਆਦਾ ਦੇ ਵਿਰੁੱਧ ਜਾ ਰਿਹਾ, ਤਾਂ ਇਸ ਅਨੋਖੇ ਇਸਲਾਮ ਵਿਰੋਧੀ ਪਰਦੇਸੀ ਨੂੰ ਸੰਗਸਾਰ ਕੀਤਾ ਜਾਵੇ, ਭਾਵ ਪੱਥਰ ਮਾਰ ਮਾਰ ਕੇ ਮਾਰ ਘੱਤਿਆ ਜਾਵੇ। ਲੋਕ ਪੱਥਰ ਵੱਟੇ ਚੁੱਕ ਕੇ, ਡੰਡੇ ਸੋਟੀਆਂ ਚੁੱਕ ਕੇ ਗੁਰੂ ਪਾਤਸ਼ਾਹ ਜੀ ਵੱਲ ਆਉਂਦੇ ਨੇ। ਗੁਰੂ ਜੀ ਆਪਣਾ ਬਿਲਕੁਲ ਸਥਿਰ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਨਾਲ ਸੁਰਤ ਜੋੜੀ ਬੈਠੇ ਨੇ। ਜਦੋਂ ਉਹ ਅੱਗੇ ਆਉਂਦੇ ਨੇ, ਗੁਰੂ ਪਾਤਸ਼ਾਹ ਜੀ ਦੇ ਰੱਬੀ ਨੂਰ ਭਰੇ ਚਿਹਰੇ ਵੱਲ ਵੇਖ ਕੇ ਸਾਰੇ ਠਠਰੰਦੇ ਗਏ। ਉਹਨਾਂ ਨੂੰ ਇੱਦਾਂ ਲੱਗਾ ਜਿਵੇਂ ਬਹੁਤ ਚਿਰ ਦੇ ਪਿਆਸੇ ਨੂੰ ਪਾਣੀ ਮਿਲ ਗਿਆ ਹੋਵੇ, ਜਿਵੇਂ ਬਹੁਤ ਤਪਦੇ ਕਾਲਜੇ ਦੇ ਵਿੱਚ ਕਿਸੇ ਨੇ ਠੰਡ ਪਾਤੀ ਹੋਵੇ। ਉਹਨਾਂ ਵਿੱਚ ਫਿਰ ਪੱਥਰ ਮਾਰਨ ਦੀ ਜਿਹੜੀ ਸੱਤਿਆ ਸੀ, ਜਿਹੜੀ ਹਿੰਮਤ ਸੀ, ਉਹ ਨਾ ਰਹੀ। ਉਹਨਾਂ ਦੇ ਹੱਥ ਪੱਥਰ ਮਾਰਨ ਦੀ ਜਗ੍ਹਾ ਸਤਿਕਾਰ ਵਿੱਚ ਝੁਕ ਜਾਂਦੇ ਨੇ। ਗੁਰੂ ਜੀ ਉਹਨਾਂ ਨੂੰ ਸੱਚ ਧਰਮ ਦਾ ਉਪਦੇਸ਼ ਦਿੰਦੇ ਨੇ, ਉਹਨਾਂ ਦੇ ਕ੍ਰੋਧ ਨੂੰ ਦੂਰ ਕਰਦੇ ਨੇ, ਮਨ ਨੂੰ ਸ਼ਾਂਤ ਕਰਦੇ ਨੇ। ਉਹਨਾਂ ਨੇ ਪੱਥਰ ਸੁੱਟ ਦਿੱਤੇ ਤੇ ਉਹ ਆਦਰ ਸਤਿਕਾਰ ਨਾਲ ਗੁਰੂ ਪਾਤਸ਼ਾਹ ਜੀ ਦੇ ਅੱਗੇ ਸਿਰ ਝੁਕਾ ਕੇ ਤੇ ਹੱਥ ਜੋੜ ਕੇ ਦੁਆਲੇ ਹੋ ਕੇ ਬੈਠ ਜਾਂਦੇ ਨੇ ਤੇ ਲੱਗੇ ਗੁਰੂ ਪਾਤਸ਼ਾਹ ਜੀ ਨਾਲ ਪ੍ਰੇਮ ਭਾਵ ਨਾਲ ਬਚਨ ਕਰਨ ਤੇ ਸੁਣਨ। ਉਹਨਾਂ ਦੇ ਜਿਹੜਾ ਹਿਰਦਾ ਸੀ ਉਹ ਠਾਰੂ ਦਰਸ਼ਨ ਕਰ ਕਰਕੇ ਨਿਹਾਲ ਹੋ ਰਿਹਾ ਸੀ। ਇਹ ਹਾਲ ਜਦੋਂ ਕਿਸੇ ਨੇ ਉਸ ਪੀਰ ਨੂੰ ਦੱਸਿਆ ਜਾ ਕੇ ਬਗਦਾਦ ਦੇ ਕਿ ਜਿਨ੍ਹਾਂ ਨੂੰ ਤੁਸੀਂ ਵੱਟੇ ਦੇ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਮਾਰਨ ਲਈ ਘੱਲਿਆ ਸੀ, ਉਹ ਤਾਂ ਉਹਦੇ ਜਾ ਕੇ ਪ੍ਰੇਮੀ ਬਣ ਗਏ ਨੇ, ਉਹਦੇ ਸ਼ਰਧਾਲੂ ਬਣ ਗਏ ਨੇ। ਇਹ ਹਾਲ ਸੁਣ ਕੇ ਫਿਰ ਪੀਰ ਦਰਸ਼ਨਾਂ ਲਈ ਆਇਆ ਜੀ। ਉਹਨੇ ਕਈ ਸਵਾਲ ਪੁੱਛੇ। ਗੁਰੂ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਫਿਰ ਜਦੋਂ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਸਵਾਲਾਂ ਦੇ ਉੱਤਰ ਦਿੱਤੇ, ਗੁਰੂ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਉਹਦੀ ਵੀ ਪੂਰੀ ਪੂਰੀ ਨਿਸ਼ਾ ਹੋ ਗਈ। ਉਹਨਾਂ ਨੇ ਉਸ ਨੂੰ ਸੱਚੇ ਰੱਬ ਦੀ ਭਗਤੀ ਕਰਨ ਦਾ ਠੀਕ ਢੰਗ ਦੱਸਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ।
ਜਿਹਦਾ ਕਿ ਉਹ ਥਾਂ ਥਾਂ ਪ੍ਰਚਾਰ ਕਰਦੇ ਫਿਰਦੇ ਸਨ। ਗੁਰੂ ਪਾਤਸ਼ਾਹ ਜੀ ਆਪਣੀ ਉਦਾਸੀਆਂ ਦੇ ਸਮੇਂ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਸੱਚਾ ਮਾਰਗ ਦਿਖਾਇਆ। ਆਪ ਜੀ ਨੇ ਉਹਨੂੰ ਸਭ ਧਰਮਾਂ ਤੇ ਸਭ ਕੌਮਾਂ, ਸਭ ਦੇਸ਼ਾਂ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਇਨਸਾਨ ਆ, ਉਹ ਦੱਸਿਆ ਗੁਰੂ ਪਾਤਸ਼ਾਹ ਜੀ ਨੇ ਕਿ ਉਹ ਸਾਰੇ ਸੱਚੇ ਰੱਬ ਦੇ ਜਾਏ ਨੇ, ਤੁਹਾਡੇ ਭੈਣ ਭਰਾ ਨੇ, ਉਹਨਾਂ ਨੂੰ ਆਪਣਾ ਸਮਝ ਕੇ ਪਿਆਰ ਕਰਿਆ ਕਰੋ, ਹਮਦਰਦੀ ਦਿਆ ਕਰੋ ਉਹਨਾਂ ਨੂੰ ਤੇ ਮਨੁੱਖ ਦੀ ਜਿਹੜੀ ਸੇਵਾ ਕਰਿਆ ਕਰੋ ਤੁਸੀਂ, ਤਾਂ ਹੀ ਪ੍ਰਮਾਤਮਾ ਖੁਸ਼ ਹੋ ਸਕਦਾ ਜੇਕਰ ਉਹਦੀ ਸਾਜੀ ਹੋਈ ਕਾਇਨਾਤ ਤੇ ਉਹਦੇ ਮਨੁੱਖੀ ਜਾਤ ਦਾ ਆਪਾਂ ਸਤਿਕਾਰ ਕਰਾਂਗੇ। ਸੋ ਇਸੇ ਨਗਰ ਪਾਸ ਠਹਿਰਨ ਸਮੇਂ ਆਪ ਨੂੰ ਇੱਥੇ ਦਾ ਇੱਕ ਫਕੀਰ ਜਿਹੜਾ ਸ਼ਾਹ ਬਹਿਲੋਲ ਮਿਲਿਆ ਤੇ ਉਹ ਵੀ ਨਿਹਾਲ ਹੋਇਆ। ਉਸ ਥਾਂ ਹੁਣ ਤੱਕ ਦੀ ਜਿਹੜੀ ਯਾਦਗਾਰ ਬਣੀ ਹੋਈ ਹੈ ਜੀ, ਜਦੋਂ ਗੁਰੂ ਪਾਤਸ਼ਾਹ ਜੀ ਮਿਲਣ ਗਏ ਸੀ, ਥੜੇ ਦੇ ਪਿੱਛੇ ਕੰਧ ਵਿੱਚ ਇੱਕ ਇਬਾਰਤ ਉਕਰੀ ਹੋਈ ਹੈ ਜੀ, ਜਿਹਤੋਂ ਪਤਾ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਉੱਥੇ ਬਿਰਾਜੇ ਹੋਏ ਸਨ। ਸੋ ਉਵੇਂ ਗੁਰੂ ਪਾਤਸ਼ਾਹ ਜੀ ਦੇ ਉੱਥੇ ਉਹ ਜਗ੍ਹਾ ਤੇ ਥਾਂ ਤੇ ਕੁਝ ਉਕਰਿਆ ਹੋਇਆ ਹੈ। ਸੋ ਇਹ ਜਿਹੜੀ sakhi ਸੀ, ਇਹਨੂੰ ਸੁਣਾਉਣ ਦਾ ਕੇਵਲ ਔਰ ਕੇਵਲ ਇੰਨਾ ਹੀ ਮਕਸਦ ਸੀ ਕਿ ਜੇਕਰ ਤੁਹਾਨੂੰ ਤੁਹਾਡੇ ਸਾਹਮਣੇ ਕੋਈ ਗਲਤ ਹੁੰਦਾ ਨਜ਼ਰ ਆਵੇ ਤਾਂ ਤੁਸੀਂ ਗੁਰਬਾਣੀ ਦਾ, ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ਾਂ ਦਾ ਓਟ ਆਸਰਾ ਲੈ ਕੇ ਆਪਣੇ ਜੀਵਨ ਦੇ ਸਵਾਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ। ਕਈ ਵਾਰ ਸਾਹਮਣੇ ਤੋਂ ਜੇ ਕੋਈ ਤੁਹਾਨੂੰ ਬਹੁਤ ਹੀ ਕ੍ਰੋਧ ਦੇ ਵਿੱਚ ਟੱਕਰਦਾ ਹੈ, ਬਹੁਤ ਇੱਦਾਂ ਦੇ ਹਾਲਾਤ ਪੈਦਾ ਹੋ ਜਾਂਦੇ ਜਦੋਂ ਤੁਹਾਨੂੰ ਕੁਝ ਨਾ ਸਮਝ ਲੱਗੇ, ਤਾਂ ਬਸ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੱਲੇ ਨੂੰ ਘੁੱਟ ਕੇ ਫੜ ਲੈਣਾ, ਮਨ ਨੂੰ ਸ਼ਾਂਤ ਕਰਕੇ, ਸਬਰ ਕਰਕੇ, ਗੁਰਬਾਣੀ ਦੇ ਵਿੱਚ ਲੀਨ ਹੋ ਕੇ, ਉਸ ਵਾਹਿਗੁਰੂ ਤੇ ਭਰੋਸਾ ਕਰਕੇ ਉਸ ਸਿਚੁਏਸ਼ਨ ਦੇ ਵਿੱਚੋਂ, ਹਾਲਾਤ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਹਰ ਤਰ੍ਹਾਂ ਦੇ ਸਵਾਲ, ਹਰ ਤਰ੍ਹਾਂ ਦੀ ਮੁਸ਼ਕਲ ਦਾ ਹੱਲ ਤੁਹਾਨੂੰ ਕੇਵਲ ਔਰ ਕੇਵਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲੋਂ ਇਸ ਜੱਗ ਦੇ ਵਿੱਚ ਸਾਨੂੰ ਦਿੱਤੀ ਗਈ ਸੌਗਾਤ, ਯਾਨੀ ਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਮਿਲ ਜੇਗਾ। ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਵੀਡੀਓ ਚੰਗੀ ਲੱਗੀ ਤਾਂ ਜਲਦੀ ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।